ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਸ਼ਿਵਾਲਾ ਗੰਗਾ ਰਾਮ ਸਿਰਕੀ ਬੰਦਾ ਵਿਖੇ ਸਤਾਰਾਂ ਮਈ ਤੋਂ ਚੱਲ ਰਹੇ ਸਮੂਹਿਕ ਰਮਾਇਣ ਪਾਠਾਂ ਦਾ ਭੋਗ ਪੰਦਰਾਂ ਜੂਨ ਨੂੰ ਪਾਇਆ ਗਿਆ। ਇਹ ਪਾਠ ਤੁਲਸੀਦਾਸ ਮੰਦਰ ਦੇ ਪ੍ਰਮੁੱਖ ਧਰਮਪਾਲ ਅਤੇ ਉਹਨਾਂ ਦੀ ਟੀਮ ਵੱਲੋਂ ਰੋਜ਼ਾਨਾ ਸਵੇਰੇ ਕਰਵਾਏ ਗਏ। ਇਸ ਮੌਕੇ ਕਮੇਟੀ ਮੈਂਬਰਾਂ ਆਖਿਆ ਕਿ ਪਿਛਲੇ ਲੰਬੇ ਸਮੇਂ ਤੋਂ ਹਰ ਸਾਲ ਰਮਾਇਣ ਪਾਠਾਂ ਦਾ ਆਯੋਜਨ ਕੀਤਾ ਜਾਂਦਾ ਹੈ ਤੇ ਉਹਨਾਂ ਨੇ ਇਸ ਮੌਕੇ ਸੰਗਤਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਸੰਗਤਾਂ ਨੇ ਇਸ ਰਮਾਇਣ ਪਾਠਾਂ ਵਿੱਚ ਭਾਗ ਲਿਆ, ਅਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਹਰ ਸਾਲ ਇਹਨਾਂ ਰਮਾਇਣ ਪਾਠਾਂ ਦਾ ਆਯੋਜਨ ਕੀਤਾ ਜਾਵੇਗਾ।
ਸਤਾਰਾਂ ਮਈ ਨੂੰ ਸ਼੍ਰੀ ਗੰਗਾ ਰਾਮ ਸ਼ਿਵਾਲੇ 'ਚ ਰਮਾਇਣ ਜੀ ਦੇ ਪਾਠ ਸਟਾਰਟ ਹੋਏ ਸੀ। ਅੱਜ ਪੰਦਰਾਂ ਜੂਨ ਨੂੰ ਵਿਸ਼ਰਾਮ ਕੀਤਾ ਗਿਆ ਪਾਠ ਦਾ, ਸੰਪੂਰਨ ਭੋਗ ਪਾਤਾ ਗਿਆ। ਹਰ ਸਾਲ ਆਉਂਦੀ ਹੈ। ਅੱਜ ਵੀ ਬੜੇ ਖੁੱਲ੍ਹੇ ਦਿਲ ਨਾਲ ਪ੍ਰਭੂ ਨੇ ਵਿਸ਼ਰਾਮ ਕਰਵਾਇਆ ਪਾਠ ਦਾ। ਇਹੋ ਹੀ ਹੈ, ਸਮਸਤ ਅ, ਸਮਸਤ ਦੇਸ਼ 'ਚ ਸ਼ਾਂਤੀ ਬਣੀ ਰਵੇ, ਸੁੱਖ ਸ਼ਾਂਤੀ ਮਿਲੇ ਸਭ ਨੂੰ। ਹਰ ਸਾਲ ਹੁੰਦੇ ਆ ਤੇ ਹਰ ਸਾਲ ਹੁੰਦੇ ਰਹਿਣਗੇ।
सत्रह मई से शुरू होकर के ये रामायण पाठ आज पंद्रह जून को समाप्त हुए हैं। इस हर साल की भांति इसी महीने पूरे सहयोग नाल, सभी कमेटी के सहयोग से, सभी भक्तों के सहयोग से यहाँ रामायण पाठ गंगाराम शिवाला में किया जाता है और भोलेनाथ की बड़ी कृपा के साथ सभी भक्तों को सुख शांति समृद्धि के लिए यहाँ हर साल ये आयोजन किया जाता है।
ਇਹ ਸਤਾਰਾਂ ਮਈ ਦਿਨ ਸ਼ਨੀਵਾਰ ਤੋਂ ਸ਼ੁਰੂ ਹੋ ਗਏ, ਪੰਦਰਾਂ ਜੂਨ ਦਿਨ ਐਤਵਾਰ ਨੂੰ ਭੋਗ ਪਿਆ ਇਹਨਾਂ ਦਾ। ਹਰ ਸਾਲ ਇਸੇ ਤਰ੍ਹਾਂ ਸ਼ੁਰੂ ਹੁੰਦੇ ਆ ਤੇ ਇਸੇ ਤਰ੍ਹਾਂ ਇਹਨਾਂ ਦੀ ਸਮਾਪਤੀ ਹੁੰਦੀ ਹੈ।
ਸੰਗਤਾਂ ਦਾ ਕਿਹੋ ਜਿਹਾ ਰਿਸਪੌਂਸ ਰਿਹਾ?
ਸੰਗਤਾਂ ਦਾ ਬਹੁਤ ਵਧੀਆ ਸਹਿਯੋਗ ਰਿਹਾ ਜੀ। ਆਪਾਂ ਸਮਸਤ ਪ- ਸਮਸਤ ਦੇਸ਼ ਦੀ ਸੀ ਆਪਾਂ ਸ਼ਾਂਤੀ ਮੰਗਦੇ ਹਾਂ, ਇੱਦਾਂ ਹੀ ਇਹਨਾਂ ਦਾ ਰੌਣਕਾਂ ਲੱਗੀਆਂ ਰਹਿਣ ਇੱਥੇ।
ਸ਼੍ਰੀ ਗੰਗਾ ਰਾਮ ਸ਼ਿਵਾਲਾ ਵਿਖੇ ਸਤਾਰਾਂ ਮਈ ਤੋਂ ਸ਼ੁਰੂ ਹੋਏ ਸਮੂਹਿਕ ਰਮਾਇਣ ਪਾਠਾਂ ਦੇ ਭੋਗ ਪੰਦਰਾਂ ਜੂਨ ਨੂੰ ਪਾਏ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਮੰਦਿਰ ਕਮੇਟੀ ਦੇ ਮੈਂਬਰਾਂ ਨੇ ਆਖਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਰਮਾਇਣ ਪਾਠ ਕੀਤੇ ਗਏ ਅਤੇ ਜਿਹੜੀਆਂ ਸੰਗਤਾਂ ਨੇ ਇਹਨਾਂ ਰਮਾਇਣ ਪਾਠਾਂ ਵਿੱਚ ਭਾਗ ਲਿਆ, ਉਹਨਾਂ ਦਾ ਧੰਨਵਾਦ ਵੀ ਕੀਤਾ ਅਤੇ ਉਹਨਾਂ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਉਪਰਾਲਾ ਜਾਰੀ ਰਹੇਗਾ। Amritsar Fastway khabarnama ਜੀ, ਰਕੇਸ਼ ਕੁਮਾਰ।